ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਜਿਨ੍ਹਾਂ ਦੇ ਰੂਪ ਨੇ ਸੋਹਣੇ, ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਝੋਲਾ ਵੇਖ ਕੇ ਭੈਣ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। "ਬਾਈ ਵੇਖ ਲਾ, ਡੁੱਬੜੀ ਜਦੋਂ ਵਿਆਹ ਕੇ ਆਈ ਸੀ, ਘਰ ਦੀ ਰੂਹ ਬਦਲਤੀ ਸੀ। ਪਰ ਕੀ ਪਤਾ ਸੀ ਰੱਬ ਇੰਨੀ ਛੇਤੀ ਲੈ ਜੂ ਚੰਦਰੀ ਨੂੰ।" ਭੈਣ ਨੇ ਹੰਝੂਆਂ ਨਾਲ ਭਰੀਆਂ ਅੱਖਾਂ ਸੂਤੀ ਚੁੰਨੀ ਨਾਲ ਪੂੰਝੀਆਂ। ਟੱਬਰ ਦੇ ਬਾਕੀ ਜੀਅ ਵੀ ਮਾਹਣੇ ਦੇ ਨੇੜੇ ਆ ਗਏ। ਸਾਰਾ ਟੱਬਰ ਬਹੁਤ ਖੁਸ਼ ਸੀ। ਲੱਸੀ ਪਾਣੀ ਪੀਣ ਤੋਂ ਬਾਅਦ ਮਾਹਣੇ ਨੇ ਆਪਣੀ ਭੈਣ ਤੇ ਭਣੋਈਏ ਨੂੰ ਆਪਣੇ ਆਉਣ ਬਾਰੇ ਦੱਸਿਆ ਕਿ ਉਹ ਹਿੰਦੇ ਦੇ ਵਿਆਹ ਬਾਰੇ ਗੱਲ ਕਰਨ ਆਇਆ ਹੈ। ਮਾਹਣੇ ਦੇ ਭਣਵੱਈਏ ਨੇ ਥੋੜ੍ਹਾ ਪ੍ਰਾਹੁਣਿਆਂ ਵਾਲਾ ਰੋਹਬ ਵਿਖਾਉਂਦਿਆਂ ਕਿਹਾ, "ਨਾ ਰੁਪਈਆ ਫੜਨ ਵਾਰੀ ਤਾਂ ਸਾਨੂੰ ਪੁੱਛਿਆ ਨਹੀਂ ਕਿ ਅਸੀਂ ਕੌਣ ਹਾਂ?" ਮਾਹਣੇ ਨੇ ਗੱਲ ਨੂੰ ਹਾਸੇ ਵਿੱਚ ਟਾਲਦੇ ਦੱਸਿਆ ਕਿ ਬਾਈ ਜੀ, ਪਤਾ ਤਾਂ ਸਾਨੂੰ ਵੀ ਨਹੀਂ ਲੱਗਿਆ ਕਿ ਰੁਪਈਆ ਕੀਹਨੇ ਫੜਨਾ ਸੀ ਤੇ ਕੀਹਨੂੰ ਫੜਾਇਆ ਗਿਆ। ਸਾਰੇ ਇਸ ਗੱਲ ਨੂੰ ਸੁਣ ਕੇ ਖਿੜ-ਖਿੜ ਕਰਕੇ ਹੱਸ ਪਏ। ਸ਼ਾਮ ਦਾ ਰੋਟੀ-ਪਾਣੀ ਖਾਂਦਿਆਂ ਰਾਇ ਕੀਤੀ ਕਿ ਸਾਉਣ ਦੇ ਪਿਛਲੇ ਪੱਖ ਕਪਾਹਾਂ ਦੀ ਪਹਿਲੀ ਵਾਰੀ ਚੁਗ ਕੇ ਕਿਉਂ ਨਾ ਵਿਆਹ ਰੱਖਿਆ ਜਾਵੇ। ਥੋੜ੍ਹੇ ਮੀਂਹ ਘਟ ਜਾਂਦੇ ਅਤੇ ਸਮਾਂ ਵੀ ਬਦਲ ਜਾਂਦਾ। ਪੱਚੀ ਸਾਉਣ ਦਿਨ ਬੁੱਧਵਾਰ ਨੂੰ ਬਰਾਤ ਦਾ ਦਿਨ ਮਿੱਥਿਆ ਗਿਆ। ਦੂਜੇ ਦਿਨ ਸਵਖਤੇ ਹੀ ਮਾਹਣਾ ਸਿੰਘ ਆਪਣੀ ਭੈਣ ਦੇ ਪਿੰਡ ਕੋਠੇ ਰਫਿਊਜੀਆਂ ਵੱਲ ਚੱਲ ਪਿਆ। ਪਿੰਡ ਆ ਕੇ ਮਾਹਣੇ ਨੇ ਆਪਣੇ ਦੂਜੇ ਘਰ ਵਾਲਿਆਂ ਨਾਲ ਵੀ ਰਾਇ ਕੀਤੀ ਅਤੇ ਬਿਸ਼ਨੀ ਤੇ ਤਾਰੇ ਨੂੰ ਬੁਲਾ ਕੇ ਵਿਆਹ ਦਾ ਦਿਨ ਦੱਸਿਆ। ਹਾਕਮ ਸਿੰਘ ਨੇ ਜਦੋਂ ਬਿੰਦੂ ਨੂੰ ਦੱਸਿਆ ਕਿ ਤੇਰੇ ਟਿਊਸ਼ਨ ਦਾ ਮੈਂ ਅੱਜ ਬੰਦੋਬਸਤ ਕਰਕੇ ਆਇਆਂ ਆਪਣੇ ਬੱਗੇ ਕੇ, ਜਿਹੜੇ ਉਹਨਾਂ ਦੀ ਲੜਕੀ ਆ ਰੂਪਾ, ਬਹੁਤ ਪੜ੍ਹੀ ਲਿਖੀ ਆ, ਉਹ ਕਹਿੰਦੀ ਸੀ ਭੇਜ ਦਿਆ ਕਰੋ। ਛਿੰਦੂ ਨੂੰ ਪੜ੍ਹਨ ਦਾ ਸ਼ੌਕ ਹੋਣ ਕਰਕੇ ਉਹ ਖੁਸ਼ ਸੀ ਕਿ ਮੈਂ ਕੱਲ੍ਹ ਤੋਂ ਜਾਇਆ ਕਰਨਾ। ਆਸੇ-ਪਾਸੇ ਦੇ ਗੁਆਂਢ ਵਿੱਚੋਂ ਪੜ੍ਹਦੇ ਕਈ ਬੱਚਿਆਂ ਨੂੰ ਉਹਨੇ ਟਿਊਸ਼ਨ ਪੜ੍ਹਨ ਵਾਲੀ ਗੱਲ ਕਹੀ ਤਾਂ ਚਾਰ-ਪੰਜ ਜਵਾਕ ਹੋਰ ਟਿਊਸ਼ਨ ਪੜ੍ਹਨ ਲਈ ਤਿਆਰ ਹੋ ਗਏ। ਬਿੰਦੂ ਇੱਕ ਫੌਜੀ ਦਾ ਮੁੰਡਾ ਹੋਣ ਕਰਕੇ ਤਕੜੇ ਜੁੱਸੇ ਵਾਲਾ ਸੀ। ਭਰਵਾਂ ਸਰੀਰ, ਮੱਧਰਾ ਜਿਹਾ ਕੱਦ, ਬਿੱਲੀਆਂ ਅੱਖਾਂ, ਫੁਰਤੀਲੇ ਸਰੀਰ ਵਾਲਾ ਬਿੰਦੂ ਹਰ ਇੱਕ ਦਾ ਮਨ ਮੋਹੰਦਾ ਸੀ। ਬੱਗਾ ਸਿੰਘ ਖੇਤੀ ਕਰਦਾ ਸੀ। ਵੱਡਾ ਸਾਰਾ ਘਰ, ਦਰਵਾਜ਼ਿਓਂ ਵੜਦੇ ਹੀ ਬਿਲਕੁਲ ਸਾਹਮਣੇ ਵੱਡਾ ਸਾਰਾ ਨਿੰਮ ਲੱਗਿਆ ਹੋਇਆ ਸੀ, ਜਿਸ ਦੇ ਸੱਜੇ ਹੱਥ ਨਲਕਾ ਤੇ ਖੱਬੇ ਪਾਸੇ ਪਸ਼ੂਆਂ ਵਾਲਾ ਛੱਤੜਾ ਸੀ। ਇੱਕ ਪਾਸੇ ਖੁਰਲੀਆਂ ਬਣੀਆਂ ਹੋਈਆਂ ਸਨ। ਨਿੰਮ ਦੇ ਆਸੇ-ਪਾਸੇ ਪੂਰੇ ਵਿਹੜੇ ਵਿੱਚ ਲਾਈ ਮਿੱਟੀ ਘਰ ਨੂੰ ਹੋਰ ਵੀ ਸੋਹਣਾ ਬਣਾਉਂਦੀ ਸੀ। ਬੰਗੇ ਸਿਉਂ ਦੀ ਘਰਵਾਲੀ ਬੜੀ ਸਚਿਆਰੀ ਔਰਤ ਸੀ। ਮਾਹਣਾ ਸਿੰਘ ਘਰ ਆ ਕੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸਨ। ਆਉਂਦੀ-ਜਾਂਦੀ ਤਾਰੋ ਆਪਣੇ ਦਿਉਰਾਂ ਨੂੰ ਕਦੇ-ਕਦਾਈਂ ਟਕੋਰਾਂ ਵੀ ਮਾਰਦੀ। ਸੁੱਖਾ ਉੱਤੋਂ-ਉੱਤੋਂ ਖੁਸ਼ ਸੀ, ਪਰ ਅੰਦਰਲਾ ਮਨ ਉਹਦਾ ਬਹੁਤ ਦੁਖੀ ਸੀ। ਉਹ ਸੋਚ ਰਿਹਾ ਸੀ, ਕਿੱਥੇ ਇਹ ਮੇਰੇ ਵਿਆਹ ਦੇ ਦਿਨ ਹੋਣੇ ਸਨ। ਫਿਰ ਆਪਣੇ ਮਨ ਵਿੱਚ ਸੋਚਦਾ, ਚੱਲ ਗਿੰਦਾ ਵੀ ਤਾਂ ਮੇਰਾ ਭਾਈ ਆ, ਮੈਂ ਵੀ ਵਿਆਹਿਆ ਜਾਵਾਂਗਾ। ਪਰ ਕਿਤੇ ਨਾ ਕਿਤੇ ਉਹਦੇ ਮਨ ਵਿੱਚ ਇੱਕ ਚੀਸ ਪੈਂਦੀ ਰਹਿੰਦੀ ਸੀ। ਫਿਰ ਉਹ ਸੋਚਦਾ, ਵੇਖ ਕੁੱਕੜਾਂ ਦਾ ਦਰਸ਼ਨ ਛੋਟਾ ਜਿਹਾ ਸੀ, ਪਹਿਲਾਂ ਹੀ ਵਿਆਹਿਆ ਗਿਆ, ਮਗਰੋਂ ਵੱਡੇ ਬਿੱਲੂ ਦਾ ਸਾਕ ਕਿਤੇ ਸਿਰੇ ਨਹੀਂ ਚੜ੍ਹਿਆ। ਜੇ ਮੈਂ ਵੀ ਛੜਾ ਰਹਿ ਗਿਆ ਫਿਰ?
ਆਪਣੇ ਭੋਲੇ ਮਨ ਵਿੱਚ ਉਹ ਇਹੋ ਜਿਹੇ ਖ਼ਿਆਲ ਲੈ ਕੇ ਬਾਪੂ ਕੋਲ ਚਲਿਆ ਗਿਆ। ਮਾਣਾ ਜਾਣੀ-ਜਾਣ ਸੀ, ਉਹ ਆਪਣੇ ਪੁੱਤ ਨੂੰ ਕਹਿਣ ਲੱਗਿਆ ਕਿ ਪੁੱਤ, ਤੂੰ ਆਪਣੇ ਪਿਓ ਨੂੰ ਊਈਂ ਸਮਝਿਆ? ਮੈਂ ਤੇਰੇ ਵਾਸਤੇ ਕੁੜੀ ਵੇਖ ਆਇਆਂ, ਤੇਰੀ ਭੂਆ ਨੇ ਦੱਸ ਪਾਈ ਆ, ਉਹਦੀ ਸਕੀਰੀ 'ਚੋਂ ਆ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਬਾਪੂ ਦੀ ਗੱਲ ਸੁਣ ਕੇ ਸੁੱਖੇ ਨੂੰ ਕੁਝ ਹੌਸਲਾ ਹੋਇਆ। ਮਾਣੇ ਦੀ ਭੈਣ ਵਿਆਹ ਤੋਂ ਦਸ ਦਿਨ ਪਹਿਲਾਂ ਆ ਗਈ। ਦੋਹੇਂ ਭੈਣ-ਭਾਈ ਆਪਸ ਵਿੱਚ ਸੁੱਖੇ ਬਾਰੇ ਗੱਲਬਾਤ ਕਰ ਰਹੇ ਸਨ। ਸੁੱਖਾ ਕਿੰਨਾ ਸਾਊ ਆ, ਵੇਖ ਲਾ ਕਿੰਨਾ ਕੰਮ ਕਰਦਾ ਫਿਰਦਾ। ਪਰ ਉਹ ਤਿੰਨੇ ਭਰਾਵਾਂ ਵਿੱਚ ਕੋਈ ਫ਼ਰਕ ਵੀ ਹੈਨੀ। ਮੈਂ ਜਿਹੜੀ ਕੁੜੀ ਇਹਦੇ ਵਾਸਤੇ ਵੇਖੀ ਆ, ਉਹ ਵੀ ਬਹੁਤ ਚੰਗੀ ਆ। ਬੱਸ ਅੱਜ ਭਲਕ ਉਹ ਦੱਸ ਦੇਣਗੇ। ਮੈਂ ਕਿਹਾ ਸੀ ਉਹਨਾਂ ਨੂੰ ਵੀ ਗਿੰਦੇ ਦੀ ਬਰਾਤ ਨਾਲ ਹੀ ਸੁੱਖੇ ਦੀ ਬਰਾਤ ਤੁਰੂਗੀ। ਵੇਖ ਲਾ ਭੈਣੇ, ਜੇ ਇਹ ਜਿਉਂਦੀ ਹੁੰਦੀ ਕਿੰਨੇ ਚਾਅ ਪੂਰੇ ਕਰਨੇ ਸੀ ਉਹਨੇ। ਆਹ ਜਦੋਂ ਸੁੱਖਾ ਹੋਇਆ ਸੀ, ਇਹਨੂੰ ਤਾਂ ਉਹ ਬੁੱਕਲ 'ਚੋਂ ਨਹੀਂ ਸੀ ਕੱਢਦੀ, ਅਖੇ ਮੇਰਾ ਜੇਠਾ ਪੁੱਤ ਆ। ਇਹਦੇ ਲੀੜੇ ਵੀ ਸੁੱਕਣੇ ਪਾਉਂਦੀ, ਤਾਰ ਕੰਨੀਓਂ ਹੀ ਝਾਕੀ ਜਾਂਦੀ ਜਿੰਨਾ ਚਿਰ ਸੁੱਕ ਨਾ ਜਾਂਦੇ। ਮੈਂ ਬਥੇਰਾ ਕਹਿੰਦਾ ਕਿ ਵਹਿਮ ਨਾ ਕਰਿਆ ਕਰ, ਪਰ ਉਹ ਆਪਣੇ ਸੁੱਖੇ ਦਾ ਤਾਂ ਕਰਦੀ ਬਹੁਤ ਸੀ। ਮਾਣੇ ਨੇ ਅੱਖਾਂ ਭਰ ਕੇ ਕਿਹਾ। ਜਿਉਂਦਿਆਂ ਦੇ ਹੀ ਮੇਲੇ ਆ ਵੀਰਾ, ਭਾਬੋ ਦਾ ਤਾਂ ਸੁਭਾਅ ਹੀ ਵੱਖਰਾ ਸੀ। ਦਿਨ ਤਿਉਹਾਰ 'ਤੇ ਮਰਗਿਆਂ ਦੀ ਯਾਦ ਬਹੁਤ ਆਉਂਦੀ ਆ, ਕਮੀ ਬਹੁਤ ਰੜਕਦੀ ਆ। ਜੇ ਅੱਜ ਉਹ ਜਿਉਂਦੀ ਹੁੰਦੀ, ਵੇਖ ਲਾ ਵਿਹੜੇ ਵਿੱਚ ਭੱਜੀ ਫਿਰਨਾ ਸੀ ਉਹਨੇ। ਐਨੇ ਨੂੰ ਹਲਵਾਈ ਆ ਪਹੁੰਚੇ। ਮਾਣੇ ਦੇ ਗੁਆਂਢੀ ਜੱਗੇ ਨੇ ਹਲਵਾਈਆਂ ਦੇ ਘਰ ਪ੍ਰਵੇਸ਼ ਕਰਨ 'ਤੇ ਤੇਲ ਚੋਇਆ। ਤੂੜੀ ਆਲੀ ਸਵਾਤ ਦੇ ਮੂਹਰੇ ਚਾਨਣੀ ਤਾਣ ਕੇ ਹਲਵਾਈਆਂ ਨੇ ਆਪਣੀਆਂ ਭੱਠੀਆਂ ਗੱਡ ਲਈਆਂ। ਸਾਰਾ ਹੀ ਸ਼ਰੀਕਾ ਕਬੀਲਾ ਮਾਣੇ ਕੇ ਘਰ ਢੁਕਿਆ ਹੋਇਆ ਸੀ। ਮਾਣੇ ਦੀ ਭੈਣ ਜੰਗੀਰੋ ਹਰ ਇੱਕ ਦਾ ਖ਼ਿਆਲ ਰੱਖ ਰਹੀ ਸੀ। ਸੱਦੇ-ਪੱਤਰ ਲਈ ਨੈਣ ਘਰ-ਘਰ ਜਾ ਕੇ ਬੁਲਾਵਾ ਦੇ ਰਹੀ ਸੀ। ਸ਼ਗਨਾਂ ਦੇ ਗੀਤ ਗਾਉਂਦੀਆਂ ਸੁੱਖੇ ਦੀਆਂ ਤਾਈਆਂ-ਚਾਚੀਆਂ ਵਿਆਹ ਵਾਲੇ ਘਰ ਦੀ ਰੌਣਕ ਦੇ ਵਿੱਚ ਹੋਰ ਵਾਧਾ ਕਰ ਰਹੀਆਂ ਸਨ। ਗਿੰਦੇ ਨੂੰ ਫ਼ਿਕਰ ਸੀ ਕਿ ਦਾਰੂ ਕੱਢ ਵੀ ਲਈ ਆ, ਪਰ ਪਤਾ ਨਹੀਂ ਕਿਹੋ ਜਿਹੀ ਬਣੀ ਹੋਊ। ਮਸਾਂ-ਮਸਾਂ ਸਾਡੇ ਦੋਹਾਂ ਦਾ ਵਿਆਹ ਆਇਆ। ਛੋਟਾ ਵੀਰੂ, ਜਿਹਨੂੰ ਆਪਣੀ ਟੌਹਰ ਤੋਂ ਬਿਨਾਂ ਕੁਝ ਨਹੀਂ ਦਿਸਦਾ ਸੀ। ਵਿਆਹ ਵਿੱਚ ਪੰਜ ਦਿਨ ਬਾਕੀ ਸਨ। ਜਿਹੜੀ ਕੁੜੀ ਦਾ ਰਿਸ਼ਤਾ ਸੁੱਖੇ ਨੂੰ ਹੋਣ ਜਾ ਰਿਹਾ ਸੀ, ਉਸ ਘਰੇ ਕਿਸੇ ਨੇ ਭਾਨੀ ਮਾਰਤੀ। ਧੀਆਂ ਦੇ ਮਾਪਿਆਂ ਦਾ ਦਿਲ ਤਿਲਕਣ ਵਿਹੜਾ ਹੁੰਦਾ। ਦੱਸਣ ਵਾਲੇ ਨੇ ਵੀ ਕਮਾਲ ਹੀ ਕਰਤੀ, ਅਖੇ ਸੁੱਖਾ ਤਿੰਨਾਂ ਮੁੰਡਿਆਂ 'ਚੋਂ ਵੱਡਾ ਗਾ, ਪਰ ਪਹਿਲਾਂ ਵਿਚਾਲੜੇ ਮੁੰਡੇ ਨੂੰ ਵਿਆਹੁਣ ਲੱਗੇ ਨੇ। ਸੁੱਖੇ ਦੇ ਸਿਰ ਕਰਜ਼ਾ ਬਹੁਤ ਆ। ਗਿੰਦੇ ਦੇ ਵਿਆਹ ਦੀਆਂ ਟੂਮਾਂ ਕਿੱਲਾ ਗਹਿਣਾ ਕਰਕੇ ਬਣਵਾਈਆਂ ਨੇ, ਉਹ ਵੀ ਸੁੱਖੇ ਨੇ ਆਵਦੇ ਗੂਠੇ ਲਾਏ ਆ। ਕੌਣ ਚਾਹੁੰਦਾ ਹੁੰਦਾ ਕਿ ਉਹਦੀ ਧੀ ਕਰਜ਼ਈ ਨੂੰ ਵਿਆਹੀ ਜਾਵੇ। ਕੁੜੀ ਦੀ ਮਾਂ ਨੇ ਕਿਹਾ ਕਿ ਅਸੀਂ ਨਹੀਂ ਉੱਥੇ ਵਿਆਹ ਕਰਨਾ, ਚੁੱਪ ਕਰਕੇ ਜਵਾਬ ਦੇ ਦਿਓ। ਆਪਣੀ ਕਿਹੜਾ ਘੁਲਾੜੀ 'ਚ ਬਾਂਹ ਆਈ ਆ। ਕੁੜੀ ਦੇ ਪਿਓ ਨੇ ਕਿਹਾ ਕਿ ਸੁਰਜਣ ਸਿੰਘ ਮੇਰਾ ਪੱਗ-ਵੱਟ ਯਾਰ ਆ, ਉਹਦੇ ਘਰਵਾਲੀ ਦਾ ਭਤੀਜਾ ਤਾਂ ਹੈਗਾ, ਰੰਗੀ ਵੱਸਦੇ ਆ ਸਾਰੇ।
ਵੇਖ ਭਾਗਵਾਨੇ, ਮੈਂ ਜਵਾਬ ਨਹੀਂ ਦੇ ਸਕਦਾ। ਨਾ ਦੇ ਜਵਾਬ, ਨੰਦਾਂ 'ਤੇ ਤੂੰ ਬਹਿ ਜੀਂ, ਫਿਰ ਮੈਂ ਆਪਦੀ ਧੀ ਨੂੰ ਨੰਗਾਂ ਦੇ ਨਹੀਂ ਵਿਆਹੁਣਾ। ਬਲਕਾਰਾ ਸਿਉਂ ਦੀ ਘਰ ਘੱਟ ਹੀ ਚੱਲਦੀ ਸੀ। ਨੰਦੋ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਉਹ ਚੁੱਪ ਕਰਕੇ ਘੁੱਟ ਪੀ ਗਿਆ। ਸੁਰਜਣ ਕੋਲ ਜਾ ਕੇ ਉਹਦੇ ਪੈਰੀਂ ਪੱਗ ਰੱਖ ਦਿੱਤੀ। ਸੁਰਜਣ ਸਿੰਘ ਸਵੇਰੇ ਹੀ ਬੱਸ ਫੜ ਕੇ ਮਾਹਣੇ ਦੇ ਪਿੰਡ ਚੱਲ ਪਿਆ। ਘਰ ਵਿੱਚ ਚੱਲਦੀਆਂ ਵਿਆਹ ਦੀਆਂ ਜ਼ੋਰੋ-ਜ਼ੋਰ ਤਿਆਰੀਆਂ ਨੂੰ ਵੇਖ ਕੇ ਉਹਨੇ ਨੀਵੀਂ ਪਾ ਲਈ। ਮਾਹਣਾ ਸਿੰਘ ਦੇ ਪਾਇਆ ਖੱਦਰ ਦਾ ਕੁੜਤਾ-ਚਾਦਰਾ ਉਹਦੀ ਵੱਖਰੀ ਹੀ ਟੌਹਰ ਬਣਾ ਰਿਹਾ ਸੀ। ਜੰਗੀਰੋ ਨੇ ਵੇਖਿਆ ਕਿ ਸੁਰਜਣ ਕਿਵੇਂ ਸਦੇਹਾਂ ਆਈ ਜਾਂਦਾ, ਸੁੱਖ ਹੋਵੇ। ਮਾਹਣੇ ਨੇ ਦੋਹੇਂ ਹੱਥ ਜੋੜ ਕੇ ਸੁਰਜਣ ਨੂੰ ਫ਼ਤਿਹ ਬੁਲਾਈ ਤੇ ਦੋਨੋਂ ਸਵਾਤ ਅੰਦਰ ਚਲੇ ਗਏ। ਜੰਗੀਰੋ ਨੇ ਕੋਈ ਹਾਲ-ਚਾਲ ਨਾ ਪੁੱਛਿਆ ਤੇ ਸਿੱਧਾ ਹੀ ਕਿਹਾ, "ਇੰਨਾ ਸਦੇਹਾਂ ਕਿਵੇਂ ਆਇਆਂ, ਸੁੱਖ ਤਾਂ ਹੈ?" ਸੁਰਜਣ ਸਿੰਘ ਨੇ ਦੋਨੇ ਹੱਥ ਮਾਹਣੇ ਅੱਗੇ ਜੋੜੇ ਤੇ ਕੁੜੀ ਵਾਲਿਆਂ ਨੇ ਰਿਸ਼ਤੇ ਨੂੰ ਕੀਤੀ ਨਾਂਹ ਬਾਰੇ ਦੱਸਿਆ। ਜੰਗੀਰੋ ਦੇ ਹੱਥਲਾ ਥਾਲ ਥਾਂਏ ਹੀ ਡਿੱਗ ਪਿਆ। ਬੱਝੀ ਹੋਈ ਆਸ ਮਿੰਟਾਂ ਵਿੱਚ ਖ਼ਤਮ ਹੋ ਗਈ। "ਜੰਗੀਰੋ, ਹੁਣ ਆਪਾਂ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ ਤੇ ਵਿਚਾਰਾ ਸੁੱਖਾ, ਉਹਦੇ ਤਾਂ ਜਿਵੇਂ ਕਰਮ ਹੀ ਸੁੱਤੇ ਪਏ ਆ।" ਬਾਹਰ ਖੜ੍ਹਾ ਸੁੱਖਾ ਸਭ ਸੁਣ ਰਿਹਾ ਸੀ। ਜਦੋਂ ਸੁਰਜਣ ਸਿੰਘ ਘਰ ਆਇਆ ਸੀ, ਉਦੋਂ ਹੀ ਉਸ ਨੂੰ ਔੜਿਆ ਸੀ ਕਿ ਜ਼ਰੂਰ ਕੋਈ ਗੱਲ ਹੋਣੀ ਆ ਜਿਹੜਾ ਫੁੱਫੜ ਸਦੇਹਾਂ ਹੀ ਆਇਆ। ਵਿਆਹ ਦੇ ਜਵਾਬ ਦੀ ਗੱਲ ਸੁਣ ਕੇ ਉਹ ਅੰਦਰੋਂ ਹੀ ਟੁੱਟ ਗਿਆ ਤੇ ਚੁੱਪ-ਚਪੀਤੇ ਘਰੋਂ ਬਾਹਰ ਤੁਰ ਗਿਆ। ਮਾਹਣੇ ਨੇ ਸੁਰਜਣ ਨੂੰ ਕਿਹਾ, "ਇਹਦੇ ਵਿੱਚ ਤੇਰਾ ਤਾਂ ਕੋਈ ਕਸੂਰ ਨਹੀਂ, ਤੂੰ ਇਉਂ ਨਾ ਕਰ, ਮੈਂ ਸੁੱਖੇ ਨਾਲ ਕਰਦਾਂ ਗੱਲ।" ਮਾਹਣੇ ਨੇ ਸਾਰਾ ਘਰ ਛਾਣ ਮਾਰਿਆ, ਪਰ ਸੁੱਖਾ ਕਿਤੇ ਨਾ ਦਿਸਿਆ। ਮਾਹਣੇ ਨੂੰ ਸੁੱਖੇ ਦਾ ਫ਼ਿਕਰ ਹੋਣ ਲੱਗ ਪਿਆ। ਪਹਿਲੇਕਿਆਂ ਨੇ ਨਰਮਾ ਤੇ ਕਪਾਹ ਬੀਜਿਆ ਹੋਇਆ ਸੀ। ਚਾਨਣ ਉੱਚਾ ਲੰਬਾ ਗੱਭਰੂ, ਭਾਵੇਂ ਉਹਦਾ ਵਿਆਹ ਹੋ ਚੁੱਕਿਆ ਸੀ, ਬੱਚੇ ਵੀ ਸਨ, ਪਰ ਲੱਗਦਾ ਨਹੀਂ ਸੀ ਕਿ ਉਹ ਵਿਆਹਿਆ ਹੋਇਆ। ਨਰਮੇ ਵਿੱਚ ਉੱਗੇ ਪੱਠੇ ਕੱਢਦੇ ਚਾਨਣ ਦੀਆਂ ਅੱਖਾਂ ਤੁਰੀਆਂ ਆਉਂਦੀਆਂ ਤੀਵੀਆਂ 'ਤੇ ਪਈਆਂ। ਜਦੋਂ ਉਹ ਨੇੜੇ ਆਈਆਂ ਤਾਂ ਚਾਨਣ ਨੇ ਵੇਖਿਆ ਕਿ ਇਹਨਾਂ ਨਾਲ ਪਾਲੀ ਕੀ ਕਰਦੀ ਆ। ਇੱਕ ਅੱਧਖੜ ਉਮਰ ਦੀ ਔਰਤ ਨੇ ਚਾਨਣ ਨੂੰ ਕਿਹਾ, "ਆਹ ਪੱਠੇ ਅਸੀਂ ਖੋਤ ਲੈਂਦੀਆਂ, ਸਾਡੇ ਪਸ਼ੂਆਂ ਵਾਸਤੇ ਕੱਖ ਮਿਲ ਜਾਣਗੇ ਸਾਨੂੰ, ਨਾਲੇ ਤੇਰਾ ਕੰਮ ਮੁੱਕ ਜੂ।" ਚਾਨਣ ਨੇ ਹੱਥਲਾ ਕਸੀਆ ਥਾਂਏ ਛੱਡਿਆ, ਉਹ ਪਾਲੀ ਵੱਲ ਹੀ ਝਾਕੀ ਜਾਵੇ। ਇਹ ਪਾਲੀ ਉਹੀ ਕੁੜੀ ਆ ਜਿਹਦੀ ਚਾਨਣ ਨਾਲ ਗੱਲਬਾਤ ਸੀ, ਪਰ ਉਹ ਦੋ ਕੁ ਵਾਰੀ ਹੀ ਪਾਲੀ ਨੂੰ ਮਿਲਿਆ ਸੀ, ਬਹੁਤੀ ਜਾਣ-ਪਛਾਣ ਨਹੀਂ ਸੀ। ਪਾਲੀ ਕਿਆਰੇ ਵਿੱਚ ਘਾਹ ਖੋਤਦੀ ਚਾਨਣ ਵੱਲ ਵੇਖਦੀ ਰਹੀ। ਗੁੰਦਮਾਂ ਸਰੀਰ, ਵਾਲਾਂ ਦੀ ਲੰਬੀ ਗੁੱਤ, ਤਿੱਖੇ ਨੱਕ ਵਿੱਚ ਪਾਇਆ ਕੋਕਾ ਉਹਨੂੰ ਚਾਰ ਚੰਨ ਲਾ ਰਿਹਾ ਸੀ। ਨਰਮੇ ਵਿੱਚੋਂ ਪੰਡ ਹੀ ਕੱਖਾਂ ਦੀ ਹੋਈ ਵੇਖ ਕੇ ਚਾਨਣ ਨੇ ਪਾਲੀ ਵੱਲ ਮੂੰਹ ਕਰਕੇ ਕਿਹਾ, "ਹੋਰ ਵੱਢ ਲਓ ਪੱਠੇ, ਪਸ਼ੂਆਂ ਦਾ ਤਾਂ ਪੁੰਨ ਹੀ ਹੁੰਦਾ। ਹਰ ਰੋਜ਼ ਭਾਵੇਂ ਆ ਜਿਆ ਕਰੋ, ਸਾਡੇ ਤਾਂ ਵਾਧੂ ਹੀ ਆ।" ਚਾਨਣ ਮੂੰਹੋਂ ਇਹ ਗੱਲ ਸੁਣ ਕੇ ਪਾਲੀ ਨੇ ਪੱਲਾ ਮੂੰਹ ਵਿੱਚ ਲੈ ਕੇ ਮਿੰਨ੍ਹਾ ਜਿਹਾ ਹਾਸਾ ਹੱਸਿਆ। ਚਾਨਣ ਦਾ ਦਿਲ ਆ ਗਿਆ ਸੀ ਪਾਲੀ 'ਤੇ। ਜਿੱਦਣ ਦਾ ਉਹਨੇ ਪਾਲੀ ਨੂੰ ਵੇਖਿਆ ਹੀ ਸੀ, ਉਸ ਦਿਨ ਤੋਂ ਹੀ ਉਹਨਾਂ ਦੇ ਘਰ ਕਲੇਸ਼ ਸੀ। ਆਪਣੇ ਘਰ ਵਾਲੀ ਨੂੰ ਉਹ ਵੱਢੂੰ-ਖਾਊਂ ਕਰਦਾ ਰਹਿੰਦਾ।
ਸੁੱਖਾ ਹੌਂਕੇ ਲੈਂਦਾ ਆਪਣੀ ਮਾਂ ਨੂੰ ਯਾਦ ਕਰਦਾ ਟਿੱਬਿਆਂ ਕੋਲ ਬੈਠ ਗਿਆ। ਆਸੇ-ਪਾਸੇ ਕੋਈ ਚਿੜੀ ਨਹੀਂ ਸੀ ਫਰਕਦੀ। ਉਹ ਖੁੱਲ੍ਹ ਕੇ ਰੋਇਆ। ਉਹਨੂੰ ਲੱਗਦਾ ਸੀ ਜਿਵੇਂ ਉਹ ਦੁਨੀਆਂ ਵਿੱਚ ਇਕੱਲਾ ਹੀ ਰਹਿ ਗਿਆ ਹੋਵੇ। ਉੱਧਰ ਮਾਹਣੇ ਨੂੰ ਹੱਥਾਂ-ਪੈਰਾਂ ਦੀ ਪੈ ਗਈ ਕਿ ਜਵਾਨ ਖ਼ੂਨ ਆ, ਕੁਝ ਕਰ ਨਾ ਬੈਠੇ, ਕਿੱਧਰ ਗਿਆ ਮੇਰਾ ਸੁੱਖਾ ਪੁੱਤ? ਫਿਰ ਉਹਨੂੰ ਯਾਦ ਆਇਆ ਕਿ ਉਹ ਜਾਂਦੇ ਉਦਾਸ ਹੁੰਦਾ ਤਾਂ ਟਿੱਬਿਆਂ 'ਤੇ ਚਲਿਆ ਜਾਂਦਾ। ਮਾਹਣਾ ਹਜੇ ਗੇਟ ਤੋਂ ਬਾਹਰ ਹੀ ਹੋਇਆ ਸੀ ਤੇ ਵੇਖਿਆ ਕਿ ਸੁੱਖਾ ਹੱਸਦਾ ਹੋਇਆ ਅੰਦਰ ਆ ਰਿਹਾ ਸੀ। ਆਪਣੇ ਬਾਪੂ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਬੋਲਿਆ, "ਬਾਪੂ, ਕੋਈ ਨੀ, ਰਿਸ਼ਤਾ ਹੀ ਟੁੱਟਿਆ, ਕੋਈ ਨਾ ਆਪਾਂ ਨੂੰ ਹੋਰ ਸਾਕ ਆਜੂਗਾ। ਚੱਲ ਅੱਜ ਮੇਰੀ ਇੱਕ ਖ਼ਵਾਹਿਸ਼ ਪੂਰੀ ਕਰ ਦੇ।" ਮਾਹਣੇ ਨੇ ਭਾਰੀ ਬੋਲ 'ਚ ਕਿਹਾ, "ਦੱਸ ਮੇਰੇ ਪੁੱਤ ਨੂੰ ਕੀ ਚਾਹੀਦਾ? ਆਪਦੇ ਪੁੱਤ ਲਈ ਤਾਂ ਮੈਂ ਚਿੜੀਆਂ ਦਾ ਦੁੱਧ ਵੀ ਲਿਆ ਕੇ ਹਾਜ਼ਰ ਕਰ ਦਿਆਂ।" "ਬੱਸ ਬਾਪੂ, ਚਿੜੀਆਂ ਦਾ ਦੁੱਧ ਆਪਾਂ ਕੀ ਕਰਨਾ, ਅੱਜ ਤਾਂ ਆਪਾਂ ਦੋਹੇਂ ਪਿਓ-ਪੁੱਤ ਨੀ ਯਾਰ ਬਣ ਕੇ ਪੈੱਗ ਲਾਵਾਂਗੇ।" ਮਾਹਣੇ ਨੇ ਆਪਣੇ ਪੁੱਤ ਦੇ ਗਲ ਉੱਤੇ ਬਾਂਹ ਵਲੀ ਤੇ ਬਾਹਰਲੇ ਘਰੇ ਲੈ ਗਿਆ। ਸੁੱਖੇ ਦੇ ਅੰਦਰ ਜਿੰਨਾ ਹੌਂਕਾ ਸੀ, ਉਹ ਹੰਝੂਆਂ ਰਾਹੀਂ ਬਾਹਰ ਨਿਕਲ ਗਿਆ ਸੀ। ਬਾਕੀ ਜਦੋਂ ਪਿਓ ਦਾ ਅਸ਼ੀਰਵਾਦ ਨਾਲ ਹੋਵੇ ਤਾਂ ਬੱਚਾ ਸ਼ੇਰ ਬਣ ਜਾਂਦਾ। ਪਿਓ ਦਾ ਥਾਪੜਾ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਆਸਾਨ ਕਰ ਦਿੰਦਾ ਹੈ। ਕੱਖ ਵੱਢਣ ਲਈ ਪਾਲੀ ਦੀ ਮਾਂ ਤੇ ਚਾਚੀ ਦੋਹੇਂ ਕਿਆਰੇ ਵੱਲ ਹੋ ਗਈਆਂ ਤੇ ਪਾਲੀ ਨੂੰ ਪੀਣ ਵਾਸਤੇ ਪਾਣੀ ਲੈਣ ਭੇਜ ਦਿੱਤਾ। ਪਾਲੀ ਨੂੰ ਇਕੱਲਿਆਂ ਵੇਖ ਕੇ ਚਾਨਣ ਭੱਜਿਆ ਆਇਆ, "ਪਾਲੀਏ, ਤੂੰ ਇੱਥੇ ਕਿਵੇਂ? ਤੇਰਾ ਤਾਂ ਪਿਓ ਮਰ ਗਿਆ ਸੀ ਨਾਲੇ, ਫਿਰ ਆਹ ਤੇਰੀ ਮਾਂ ਦੇ ਸੰਧੂਰ?" ਪਾਲੀ: "ਕੀ ਦੱਸਾਂ, ਜਦੋਂ ਬਾਪੂ ਪੂਰੇ ਹੋ ਗਏ ਤਾਂ ਮੈਂ ਨਾਨਕੇ ਪਿੰਡ ਆ ਗਈ। ਮੇਰੀ ਦਾਦੀ ਨੇ ਮੈਨੂੰ ਰੱਖਣ ਲਈ ਪੂਰਾ ਯਤਨ ਕੀਤਾ, ਪਰ ਮੇਰੇ ਨਾਨੇ ਨੇ ਇੱਕ ਨਾ ਸੁਣੀ। ਫਿਰ ਮਹੀਨੇ ਕੁ ਬਾਅਦ ਨਾਨੇ ਨੇ ਮੇਰੀ ਮਾਂ ਦਾ ਦੂਜਾ ਵਿਆਹ ਕਰਤਾ। ਹੁਣ ਅਸੀਂ ਥੋਡੇ ਪਿੰਡ ਹੀ ਬਾਹਰ-ਬਾਹਰ ਫਿਰਨੀ 'ਤੇ ਰਹਿੰਦੇ ਆਂ। ਹੁਣ ਆਲਾ ਬਾਪੂ ਤਾਂ ਸੁਭਾਅ ਪੱਖੋਂ ਬਹੁਤ ਮਾੜਾ, ਅਸੀਂ ਤਾਂ ਕਦੇ ਪੱਠੇ ਨਹੀਂ ਸੀ ਵੱਢੇ, ਪਰ ਅੱਜ ਸਾਨੂੰ ਲੜਨ ਲੱਗ ਪਿਆ ਅਖੇ ਤੁਸੀਂ ਕੀ ਸ਼ਾਹੂਕਾਰ ਦੇ ਘਰਾਣੇ ਦੀਆਂ ਧੀਆਂ, ਜਿਹੜੀਆਂ ਪੱਠੇ ਵੱਢਣ ਨਹੀਂ ਜਾਂਦੀਆਂ। ਵੇਖ ਲਾ ਚਾਨਣਾ, ਅੱਜ ਤੇ ਇੱਕ ਸਾਲ ਪਹਿਲਾਂ ਮੈਂ ਕਿਹੋ ਜਿਹੀ ਸੀ। ਮੈਨੂੰ ਤਾਂ ਤੂੰ ਅੱਜ ਵੀ ਚੰਨ ਦਾ ਟੁਕੜਾ ਲੱਗਦੀ ਆਂ। ਬੱਸ ਇੱਕ ਵਾਰ ਮੇਰੀ ਹੋ ਜਾ ਪਾਲੀਏ, ਸੁਰਗ ਵਿਖਾ ਦੂੰ ਤੈਨੂੰ। ਚੱਲ ਹੁਣ ਐਂ ਦੱਸ, ਆਂਡੇ ਖਾਏਂਗੀ ਆਪਣੇ? ਮੈਂ ਲੈ ਆਊਂ। ਆਪਣੇ ਮੁਰਗੀਆਂ ਰੱਖੀਆਂ ਬਥੇਰੀਆਂ, ਜੇ ਮੁਰਗਾ ਕਹੇ ਤਾਂ ਉਹ ਵੀ ਬਣਾ ਲਵਾਂਗੇ ਖੇਤ।" ਚਾਨਣ ਨੇ ਹਮਦਰਦੀ ਵਜੋਂ ਪਾਲੀ ਨੂੰ ਪੁੱਛਿਆ। "ਨਹੀਂ, ਬਾਪੂ ਨੇ ਆਉਣ ਨਹੀਂ ਦੇਣਾ, ਉਹ ਬਹੁਤ ਭੈੜੇ ਸੁਭਾਅ ਦਾ।" "ਯਰ ਛੱਡਿਆ ਕਰ ਤੂੰ ਇਹੋ ਜਿਹੀਆਂ ਗੱਲਾਂ। ਜਦੋਂ ਜੱਟ ਨੇ ਰੋਜ਼ ਪੱਠਿਆਂ ਦੀਆਂ ਦੋ ਪੰਡਾਂ ਚੁਕਾਈਆਂ ਆਪਦੇ ਵਾਹਣ 'ਚੋਂ, ਤੇਰਾ ਪਿਓ ਤਾਂ ਤੈਨੂੰ ਆਪ ਪੱਠੇ ਲੈਣ ਭੇਜੂ।" ਚਾਨਣ ਨੇ ਪਾਲੀ ਨੂੰ ਲਾਲਚ ਦੇਣਾ ਸ਼ੁਰੂ ਕਰ ਦਿੱਤਾ ਸੀ। ਪਾਲੀ ਨਿਆਣੀ ਉਮਰ ਦੀ ਸੀ। ਉਹਨੂੰ ਖਾਣ-ਪੀਣ ਦਾ ਬਹੁਤ ਸ਼ੌਕ ਸੀ। ਸ਼ਾਮ ਨੂੰ ਹਰ ਰੋਜ਼ ਮਾਵਾਂ-ਧੀਆਂ ਪੱਠੇ ਲੈਣ ਆਉਂਦੀਆਂ। ਪਾਲੀ ਪਾਣੀ ਦੇ ਬਹਾਨੇ ਆਪਣੀ ਮਾਂ ਕੋਲੋਂ ਚਾਨਣ ਦੇ ਮੋਟਰ ਆਲੇ ਕੋਠੇ ਵਿੱਚ ਆ ਜਾਂਦੀ, ਜਿੱਥੇ ਚਾਨਣ ਉਹਨੂੰ ਕੁਝ ਨਾ ਕੁਝ ਖਾਣ ਲਈ ਦੇ ਕੇ ਆਪਣੀ ਹਵਸ ਪੂਰੀ ਕਰਦਾ। ਚਾਨਣ ਘਰ ਦੀ ਕੱਢੀ ਦਾਰੂ ਆਪਣੇ ਕੋਲ ਹੀ ਰੱਖਦਾ ਤੇ ਪਾਲੀ ਨੂੰ ਕਹਿੰਦਾ, "ਜੱਟ ਤੈਨੂੰ ਵਿਆਹ ਕੇ ਲਿਜਾਊਗਾ, ਤੂੰ ਫ਼ਿਕਰ ਨਾ ਕਰ ਪਾਲੀਏ। ਐਡੇ ਘਰ ਦੀ ਤੈਨੂੰ ਮਾਲਕ ਬਣਾਊ, ਤੂੰ ਵੇਖੀਂ ਚੱਲੀਂ।"
ਪਾਲੀ ਦਾ ਧਿਆਨ ਸਿਰਫ਼ ਖਾਣ ਵਿੱਚ ਹੁੰਦਾ ਸੀ। ਚਾਨਣ ਕਦੇ ਉਹਦੀ ਹਿੱਕ ਵੱਲ ਔਲਦਾ, ਕਦੇ ਉਹਦੇ ਗੋਰੇ ਚੰਮ 'ਤੇ ਕਚੀਚੀਆਂ ਲੈਂਦਾ। ਪਾਲੀ ਬਹੁਤ ਖੁਸ਼ ਸੀ, ਪਰ ਕਿਸ ਗੱਲ 'ਤੇ? ਚਾਨਣ ਦੁਆਰਾ ਦਿੱਤੇ ਖਾਣ-ਪੀਣ 'ਤੇ, ਵੱਡੇ ਘਰ ਦੇ ਸੁਪਨੇ ਵਿਖਾਉਣ ਦੇ ਲਾਲਚ 'ਤੇ ਜਾਂ ਕਿਸੇ ਹੋਰ 'ਤੇ? ਦਿਨੋਂ-ਦਿਨ ਪਾਲੀ ਦੇ ਮੁੱਖ 'ਤੇ ਆਉਂਦੀ ਲਾਲੀ, ਭਰੇ ਹੋਏ ਸਰੀਰ ਨੂੰ ਵੇਖ ਕੇ ਮਾਂ ਸ਼ੱਕ ਤਾਂ ਕਰਦੀ, ਪਰ ਘਰ ਵਾਲੇ ਦੇ ਅੜਬ ਸੁਭਾਅ ਕਰਕੇ ਕੁਝ ਨਾ ਬੋਲਦੀ। ਪਰ ਜਦੋਂ ਉਹ ਇਕੱਲੀਆਂ ਹੁੰਦੀਆਂ ਤਾਂ ਉਦੋਂ ਉਹਨੂੰ ਜ਼ਰੂਰ ਪੁੱਛਦੀ ਕਿ ਤੂੰ ਕਿਸੇ ਗ਼ਲਤ ਕੰਮ ਵਿੱਚ ਤਾਂ ਨਹੀਂ ਪੈ ਗਈ? ਪਾਲੀ ਬੜੀ ਸਫ਼ਾਈ ਨਾਲ ਝੂਠ ਬੋਲਦੀ, ਪਰ ਉਹਨੂੰ ਨਹੀਂ ਸੀ ਪਤਾ ਕਿ ਨਿਆਣੀ ਉਮਰੇ ਕੀਤੀਆਂ ਗ਼ਲਤੀਆਂ ਸਾਰੀ ਉਮਰ ਰੜਕਦੀਆਂ ਰਹਿੰਦੀਆਂ ਨੇ। ਇੱਧਰ ਬਿੰਦੂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਰੂਪਾਂ ਕੇ ਘਰ ਗਿਆ। ਨਿੰਮ ਹੇਠਾਂ ਇੱਕ ਦਰੀ 'ਤੇ ਪਹਿਲਾਂ ਤੋਂ ਹੀ ਤਿੰਨ-ਚਾਰ ਕੁੜੀਆਂ ਬੈਠੀਆਂ ਸਨ। ਛਿੰਦੂ ਥੋੜ੍ਹਾ ਸੰਗਾਊ ਵੀ ਸੀ, ਪਰ ਦੂਜੇ ਮੁੰਡਿਆਂ ਨੇ ਛਿੰਦੂ ਨੂੰ ਧੱਕ ਕੇ ਦਰੀ 'ਤੇ ਬਿਠਾ ਦਿੱਤਾ। ਰੂਪਾਂ ਹਜੇ ਅੰਦਰ ਹੀ ਸੀ। ਬੱਚਿਆਂ ਨੂੰ ਆਇਆਂ ਵੇਖ ਕੇ ਉਹ ਕੁਰਸੀ 'ਤੇ ਬੈਠ ਕੇ ਸਾਰਿਆਂ ਨੂੰ ਉਹਨਾਂ ਦੀਆਂ ਜਮਾਤਾਂ ਬਾਰੇ ਪੁੱਛਣ ਲੱਗੀ। ਛਿੰਦੂ ਦੀ ਵਾਰੀ ਆਈ ਤਾਂ ਰੂਪਾਂ ਨੇ ਕਿਹਾ, "ਤੂੰ ਲੱਗਦਾ ਨਹੀਂ ਕਿ ਦਸਵੀਂ ਕਲਾਸ ਵਿੱਚ ਪੜ੍ਹਦਾ ਹੋਵੇਂਗਾ, ਇੰਜ ਲੱਗਦਾ ਜਿਵੇਂ ਬਾਰ੍ਹਵੀਂ ਪਾਸ ਹੋਵੇਂ।" ਬਿੰਦੂ ਨੇ ਮਿੰਨ੍ਹਾ ਜਿਹਾ ਹੱਸ ਕੇ ਨੀਵੀਂ ਪਾ ਲਈ। ਜਿਹੜੀਆਂ ਕੁੜੀਆਂ ਰੂਪਾਂ ਕੋਲ ਪੜ੍ਹਨ ਆਉਂਦੀਆਂ ਸੀ, ਉਹ ਬਹੁਤ ਹੱਸਮੁੱਖ ਸਨ। ਰੂਪਾਂ ਪੂਰੀ ਸ਼ਿੱਦਤ ਨਾਲ ਉਹਨਾਂ ਨੂੰ ਪੜ੍ਹਾਉਂਦੀ। ਅੱਜ ਬਿੰਦੂ ਦਾ ਪਹਿਲਾ ਦਿਨ ਸੀ, ਉਹਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਹੜਾ ਵਿਸ਼ਾ ਸਮਝਣ ਲਈ ਉਹ ਰੂਪਾਂ ਕੋਲ ਜਾਵੇ। ਰੂਪਾਂ ਨੇ ਬਿੰਦੂ ਵੱਲ ਵੇਖ ਕੇ ਕਿਹਾ, "ਆ ਜਾ ਬਿੰਦੂ ਉਰੇ, ਅੰਗਰੇਜ਼ੀ ਦੀ ਕਿਤਾਬ ਲੈ ਆ ਮੇਰੇ ਨਾਲ।" ਇਸ ਗੱਲ ਨਾਲ ਛਿੰਦੇ ਨੂੰ ਥੋੜ੍ਹਾ ਸਕੂਨ ਮਿਲਿਆ ਤੇ ਉਹ ਝੱਟ ਦੇਣੇ ਰੂਪਾਂ ਕੋਲ ਅੰਗਰੇਜ਼ੀ ਦੀ ਕਿਤਾਬ ਲੈ ਕੇ ਪਹੁੰਚਿਆ। ਜਿਵੇਂ ਰੂਪਾਂ ਬਿੰਦੂ ਨੂੰ ਸਮਝਾਉਂਦੀ, ਉਵੇਂ ਹੀ ਸਮਝਦਾ ਤੇ ਪੂਰੀ ਮਿਹਨਤ ਨਾਲ ਟੈਸਟ ਵੀ ਯਾਦ ਕਰਦਾ। ਕਈ ਕੁੜੀਆਂ ਬਿੰਦੂ ਨੂੰ ਚਿੜਾਉਂਦੀਆਂ ਕਿ ਰੂਪਾਂ ਦੀਦੀ ਤੇਰਾ ਖ਼ਾਸ ਖ਼ਿਆਲ ਰੱਖਦੀ ਆ, ਤਾਂ ਹੀ ਤੂੰ ਵੀ ਇੱਕ ਦਿਨ ਝਿੜਕ ਨਹੀਂ ਖਾਂਦਾ। ਇੱਧਰ ਵਿਆਹ ਵਿੱਚ ਸੁੱਖੇ ਦੇ ਨਾਨਕੇ ਵੀ ਆ ਪੁੱਜੇ, ਪਰ ਕਿਸੇ ਨੇ ਕੋਈ ਗੀਤ ਨਾ ਗਾਇਆ, ਕਿਉਂਕਿ ਉਹਨਾਂ ਦੀ ਧੀ ਦਾ ਵੈਰਾਗ ਹਜੇ ਤੱਕ ਉਹਨਾਂ ਦੇ ਹੱਡਾਂ ਵਿੱਚ ਸੀ। ਪਰ ਪਿੰਡ ਦੀਆਂ ਔਰਤਾਂ ਗੀਤ ਗਾਉਣ ਨੂੰ ਸ਼ਗਨ ਮੰਨਦੀਆਂ, ਉਹ ਆਪਸ ਵਿੱਚ ਤਿੰਨ-ਚਾਰ ਜਣੀਆਂ ਦੀ ਟੋਲੀ ਬਣਾ ਕੇ ਗੀਤ ਗਾਉਣ ਲੱਗੀਆਂ। ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰਾਂ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਪੈਰੀਂ ਛਿੱਤਰ ਵੀ ਨਾ। ਨਾਨਕੀਆਂ ਵਿੱਚੋਂ ਇੱਕ ਮਾਮੀ ਨੇ ਸਿੱਠਣੀ ਦਾ ਜਵਾਬ ਦਿੱਤਾ। ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਹੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਰੂਪਾਂ ਵਰਗੀਆਂ ਵਿਆਹ 'ਤੇ ਜਾਣ ਲਈ ਤਿਆਰ ਹੋ ਰਹੀਆਂ ਸਨ। ਪਾਲੀ ਸਾਰੀਆਂ ਕੁੜੀਆਂ ਨੂੰ ਤਿਆਰ ਹੁੰਦਿਆਂ ਵੇਖ ਕੇ ਕਹਿ ਰਹੀ ਸੀ। ਬੱਗੇ ਨੇ ਰੂਪਾਂ ਨੂੰ ਕਿਹਾ ਕਿ ਆਹ ਪਾਲੀ ਨੂੰ ਵੀ ਆਵਦੇ ਨਾਲ ਲੈ ਜਿਓ, ਵਿਚਾਰੀ ਵਿਆਹ ਵੇਖ ਲੂਗੀ ਇਹ ਵੀ। ਪਾਲੀ ਨੂੰ ਰੂਪਾਂ ਨੇ ਆਵਦਾ ਸੂਟ ਪਾਉਣ ਲਈ ਦੇ ਦਿੱਤਾ। ਪਾਲੀ 'ਤੇ ਰੂਪ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਮਾਣੇ ਕੇ ਘਰ ਸਾਰਾ ਮੇਲ-ਗੇਲ ਸੀ। ਸ਼ਰਾਬੀ ਇੱਕ ਪਾਸੇ ਬੈਠੇ ਦੇਸੀ ਦਾਰੂ ਪੀ ਕੇ ਗਿੱਧਾ ਪਾਉਂਦੀਆਂ ਸੋਹਣੀਆਂ ਮੁਟਿਆਰਾਂ ਨੂੰ ਵੇਖ-ਵੇਖ ਕੇ ਖੁਸ਼ ਹੋ ਰਹੇ ਸਨ। ਆਉਂਦੀਆਂ ਅੱਲ੍ਹੜਾਂ ਵਿੱਚੋਂ ਜਦੋਂ ਚਾਨਣ ਨੇ ਪਾਲੀ ਵੇਖੀ ਤਾਂ ਉਹਦੀਆਂ ਨਜ਼ਰਾਂ ਉਸੇ ਵਿੱਚ ਹੀ ਗੱਡੀਆਂ ਗਈਆਂ।
ਕੁੜੀਆਂ ਵਿੱਚ ਹੱਸਦੀ ਫਿਰਦੀ ਪਾਲੀ ਨੂੰ ਵੇਖ ਕੇ ਚਾਨਣ ਸਰੂਰ ਵਿੱਚ ਆ ਗਿਆ, ਪਰ ਚਾਨਣ ਦੇ ਮਨ ਨੂੰ ਵਿੱਚ ਪਤਾ ਨਹੀਂ ਕੀ ਆਈ ਕਿ ਉਹ ਚੁੱਪ ਕਰਕੇ ਬੈਠਾ ਉਹਦੇ ਵੱਲ ਹੀ ਵੇਖੀ ਗਿਆ। ਦਾਰੂ ਵੀ ਉਹਨੇ ਨਾ ਪੀਤੀ। ਗਿੰਦਾ ਤੇ ਸੁੱਖਾ ਆਏ ਮੇਲ-ਗੇਲ ਦਾ ਪੂਰਾ ਖ਼ਿਆਲ ਰੱਖ ਰਹੇ ਸਨ ਕਿ ਕੋਈ ਰੋਟੀ ਖਾਧੇ ਬਿਨਾਂ ਘਰੇ ਨਾ ਚਲਿਆ ਜਾਵੇ। ਤਵੀ 'ਤੇ ਰੋਟੀ ਪਕਾਉਂਦੀਆਂ ਆਂਢ-ਗੁਆਂਢ ਦੀਆਂ ਔਰਤਾਂ ਵੀ ਖੁਸ਼ ਸਨ। ਦੂਜੇ ਦਿਨ ਬਰਾਤ ਜਾਣੀ ਸੀ। ਮਾਹਣਾ ਆਪਣੇ ਹਾਣੀਆਂ ਦੇ ਨਾਲ ਬੈਠਾ ਬੱਸ ਆਪਣੀ ਮੇਲੋ ਨੂੰ ਯਾਦ ਕਰ ਰਿਹਾ ਸੀ ਕਿ ਉਸ ਵਿਚਾਰੀ ਨੇ ਨਹੀਂ ਸੀ ਵੇਖਣੇ ਆਹ ਦਿਨ, ਕਿੰਨੇ ਚਾਅ ਦਿਲ ਵਿੱਚ ਲੈ ਕੇ ਇਸ ਜਹਾਨੋਂ ਤੁਰ ਗਈ। ਹਾਸੇ-ਠੱਠੇ ਨਾਲ ਅੱਜ ਦਾ ਦਿਨ ਵੀ ਨਿਕਲ ਗਿਆ। ਖ਼ਾਸ ਬੰਦਿਆਂ ਨੂੰ ਜੰਨ੍ਹ ਜਾਣ ਲਈ ਕਿਹਾ ਗਿਆ ਸੀ। ਦੂਜੇ ਦਿਨ ਸਵਖ਼ਤੇ ਹੀ ਜੰਨ੍ਹ ਚਲੀ ਗਈ। ਤਾਰੋ ਬਹੁਤ ਖੁਸ਼ ਸੀ। ਉਹ ਆਪਣੇ ਪੇਕੇ ਘਰ ਸੀ ਤੇ ਉੱਥੇ ਤਿਆਰੀਆਂ ਕਰ ਰਹੀ ਸੀ। ਪੂਰੀ ਟੌਹਰ ਕੱਢ ਸਾਰੀਆਂ ਮੇਲਣਾਂ ਵਿੱਚ ਟਹਿਲਦੀ ਤਾਰੋ ਆਪਣੇ ਆਪ ਨੂੰ ਸਾਰੇ ਘਰ ਦੀ ਮੁਖੀ ਸਮਝ ਰਹੀ ਸੀ, ਕਿਉਂਕਿ ਵਿਚੋਲਣ ਹੋਣ ਕਰਕੇ ਸਾਰੇ ਉਹਨੂੰ ਪੁੱਛ ਕੇ ਗੱਲ ਕਰ ਰਹੇ ਸੀ। ਬਰਾਤ ਵਿਹੜੇ ਵਿੱਚ ਆ ਢੁੱਕੀ ਸੀ। ਸਾਰੇ ਕਾਰ-ਵਿਹਾਰ ਬਿਨਾਂ ਲੜਾਈ-ਝਗੜੇ ਤੋਂ ਮੁਕੰਮਲ ਹੋ ਗਏ। ਘਰ ਵਿੱਚ ਆਈ ਨਵੀਂ ਵਹੁਟੀ ਦਾ ਜਿੱਥੇ ਗਿੰਦੇ ਨੂੰ ਪੂਰਾ ਚਾਅ ਸੀ, ਉੱਥੇ ਸੁੱਖਾ ਆਪਣੀਆਂ ਸੱਧਰਾਂ ਨੂੰ ਮਾਰ ਕੇ ਪਤਾ ਨਹੀਂ ਕਿਸ ਹੌਸਲੇ ਤੁਰਿਆ ਫਿਰਦਾ ਸੀ। ਨਵੀਂ ਵਿਆਹੀ ਮਹਿੰਦਰ ਵੀ ਬਹੁਤ ਸੋਹਣੀ ਸੀ, ਪਰ ਸੁਭਾਅ ਦਾ ਨਵੇਂ ਆਏ ਦਾ ਹਜੇ ਕਿਆਸ ਲਾਉਣਾ ਔਖਾ ਸੀ। ਤਾਰੋ ਨੇ ਮਹਿੰਦਰ ਨੂੰ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਵਿਆਹ ਤੋਂ ਭਾਵੇਂ ਦੂਜੇ ਦਿਨ ਹੀ ਚੌਂਕੇ ਲੱਗ ਜੀਂ, ਵਿਚਾਰੇ ਬਹੁਤ ਟੈਮ ਦੇ ਆਪ ਹੱਥ ਸਾੜਦੇ ਆ। ਮਹਿੰਦਰ ਨੇ ਆਉਂਦਿਆਂ ਹੀ ਸਚਿਆਰੀ ਔਰਤ ਵਾਂਗ ਆਪਣਾ ਕੰਮ ਸਾਂਭ ਲਿਆ ਸੀ। ਘਰ ਵਿੱਚ ਸੱਸ ਹੁੰਦੀ ਤਾਂ ਗੱਲ ਹੋਰ ਹੋਣੀ ਸੀ, ਪਰ ਇੱਥੇ ਮਹਿੰਦਰ ਪੰਜ ਕਰਦੀ ਚਾਹੇ ਪੰਜਾਹ ਕਰਦੀ, ਉਸੇ ਦਾ ਹੀ ਬਣਨਾ ਸੀ। ਮਾਹਣੇ ਨੇ ਤਾਰੋ ਤੇ ਬਿਸ਼ਨੀ ਕੋਲ ਬੱਸ ਇੱਕੋ ਗੱਲ ਕਹੀ ਕਿ ਹੁਣ ਮਹਿੰਦਰ ਨੇ ਹੀ ਘਰ ਸਾਂਭਣਾ, ਬੱਸ ਆਪਦਾ ਘਰ ਬਣਾ ਕੇ ਚੱਲੇ, ਕਿਸੇ ਗੱਲ ਦਾ ਕੋਈ ਲਾਂਭਾ ਨਾ ਆਵੇ। ਤਾਰੋ: ਨਾ ਬਾਪੂ ਜੀ, ਮੇਰੀ ਭੈਣ ਬਹੁਤ ਸਿਆਣੀ ਆ, ਤੁਹਾਡਾ ਤੇ ਆਪਦੇ ਦਿਉਰਾਂ ਦਾ ਇਹਨੇ ਪੂਰਾ ਖ਼ਿਆਲ ਰੱਖਣਾ, ਤੂੰ ਚਿੰਤਾ ਨਾ ਕਰ। ਬਾਕੀ ਜੇ ਮਹਿੰਦਰ ਵਿੱਚ ਕੋਈ ਗ਼ਲਤੀ ਹੋਵੇ, ਬੇਸ਼ੱਕ ਝਿੜਕ ਦਿਓ। ਦਿਨ ਲੰਘਦੇ ਗਏ, ਤਿੰਨੇ ਭਰਾਵਾਂ ਦਾ ਆਪਸ ਵਿੱਚ ਪਿਆਰ ਉਵੇਂ ਹੀ ਸੀ। ਇੱਕ ਰਾਤ ਗਿੰਦਾ ਤੇ ਮਹਿੰਦਰ ਦੋਨੋਂ ਛੱਤ 'ਤੇ ਪਏ ਸੀ। ਮਹਿੰਦਰ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਉਹ ਗਿੰਦੇ ਨੂੰ ਕਹਿਣ ਲੱਗੀ, "ਵੇਖੋ ਜੀ, ਤੁਸੀਂ ਲੱਗਦਾ ਜ਼ਿਆਦਾ ਕੰਮ ਕਰਦੇ ਓਂ, ਐਨਾ ਨਾ ਕਰਿਆ ਕਰੋ।" ਗਿੰਦਾ: ਲੈ ਭਲੀਏ ਲੋਕੇ, ਜੇ ਮੈਂ ਕੰਮ ਨਾ ਕਰੂੰਗਾ ਤਾਂ ਹੋਰ ਕੌਣ ਕਰੂ? ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ। ਇੱਕ ਗੱਲ ਹੋਰ ਦੱਸਾਂ, ਤੂੰ ਸਾਡੇ ਤਿੰਨਾਂ ਭਰਾਵਾਂ ਵਿੱਚ ਕਦੇ ਫ਼ਰਕ ਨਾ ਪੈਣ ਦੇਵੀਂ। ਤੇਰੇ ਤੋਂ ਸਭ ਨੂੰ ਬਹੁਤ ਉਮੀਦਾਂ ਨੇ ਕਿ ਆਪਣਾ ਘਰ ਜੋੜ ਕੇ ਰੱਖੇਗੀ। ਗਿੰਦਾ ਤਾਰਿਆਂ ਵੱਲ ਝਾਕ ਰਿਹਾ ਸੀ ਤੇ ਆਪਣੇ ਬਾਪੂ ਦੀਆਂ ਗੱਲਾਂ ਮਹਿੰਦਰ ਨੂੰ ਦੱਸ ਰਿਹਾ ਸੀ ਕਿ ਕਿਵੇਂ ਉਸਨੇ ਸਾਨੂੰ ਨਿੱਕਿਆਂ-ਨਿੱਕਿਆਂ ਨੂੰ ਪਾਲਿਆ ਤੇ ਵੱਡਾ ਸੁੱਖਾ ਬਾਈ, ਜਿਹਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ। ਅੱਜ ਪਾਲੀ ਪੱਠੇ ਲੈਣ ਨਾ ਆਈ ਤਾਂ ਚਾਨਣ ਉਹਨਾਂ ਦੇ ਘਰ ਵੱਲ ਗੇੜੇ ਕੱਢਣ ਲੱਗਿਆ। ਵੇਖਿਆ ਕਿ ਪਾਲੀ ਚੌਂਕੇ ਵਿੱਚ ਕੰਮ ਕਰ ਰਹੀ ਆ। ਘਰ ਦੀਆਂ ਕੰਧਾਂ ਨੀਵੀਆਂ ਹੋਣ ਕਰਕੇ ਪੂਰਾ ਘਰ ਆਸਾਨੀ ਨਾਲ ਦਿਸਦਾ ਸੀ। ਪਾਲੀ ਨੇ ਚਾਨਣ ਨੂੰ ਝਾਤੀਆਂ ਮਾਰਦੇ ਵੇਖ ਲਿਆ ਸੀ। ਚਾਨਣ ਤੋਂ ਰਿਹਾ ਨਾ ਗਿਆ, ਉਹ ਉਵੇਂ ਹੀ ਪਾਲੀ ਕੇ ਘਰ ਚਲਿਆ ਗਿਆ।
ਪਾਲੀ ਦੀ ਮਾਂ ਗਾਂ ਦੀ ਧਾਰ ਕੱਢ ਰਹੀ ਸੀ ਤੇ ਚਾਨਣ ਨੂੰ ਵੇਖ ਕੇ ਉਹ ਚੁਣੱਕੀ ਜਿਹੀ ਹੋਈ। ਸਵਾਲੀਆ ਨਜ਼ਰਾਂ ਨਾਲ ਚਾਨਣ ਵੱਲ ਝਾਕੀ ਤਾਂ ਉਹ ਝੱਟ ਬੋਲਿਆ, "ਜੀ ਮੈਂ ਤਾਂ ਆਹ ਅਮਰੂਦ ਫੜਾਉਣ ਆਇਆ ਸੀ, ਨਾਲੇ ਆਹ ਕੱਦੂ, ਸੁੱਖ ਨਾਲ ਬਥੇਰੇ ਲਹਿੰਦੇ ਆ। ਮੈਂ ਕਿਹਾ ਇੱਧਰ ਲੰਘਦਾ ਚੱਲ ਫੜਾ ਜਾਨਾਂ।" "ਅੱਛਾ-ਅੱਛਾ, ਬਹਿ ਜਾ ਭਾਈ। ਨੀ ਪਾਲੀਏ, ਮੰਜਾ ਡਾਹ ਦੇ ਸਰਦਾਰ ਵਾਸਤੇ।" ਚਾਨਣ ਨੇ ਹੱਥਲਾ ਝੋਲਾ ਪਾਲੀ ਨੂੰ ਫੜਾਇਆ ਤੇ ਨਰਮ ਜਿਹੇ ਹੱਥ ਨੂੰ ਘੁੱਟ ਦਿੱਤਾ। ਚਾਨਣ: "ਅੱਜ ਪੱਠੇ ਨਹੀਂ ਲੈਣ ਆਏ ਤੁਸੀਂ? ਆਪਣੇ ਤਾਂ ਬਾਹਲੇ ਪੱਠੇ ਆ, ਲੋਕੀਂ ਊਈਂ ਵੱਢ-ਵੱਢ ਲਈ ਜਾਂਦੇ ਆ, ਤੁਸੀਂ ਰੋਜ਼ ਲੈ ਆਇਆ ਕਰੋ।" "ਅੱਜ ਇਹਦਾ ਪਿਓ ਇਹਦੀ ਭੂਆ ਕੋਲ ਗਿਆ ਸੀ, ਮੈਂ ਉਸਨੂੰ ਕਿਹਾ ਆ ਲੈਣ ਦੇ, ਫਿਰ ਪੱਠੇ ਲੈਣ ਚੱਲਾਂਗੀਆਂ, ਘਰ ਵੀ ਸੁੰਨਾ ਨਹੀਂ ਛੱਡਿਆ ਜਾਂਦਾ, ਕਿਹੜਾ ਕੋਈ ਜਿੰਦਾ-ਕੁੰਡਾ ਲੱਗਦਾ।" ਪਾਲੀ ਦੀ ਮਾਂ ਨੇ ਦੁੱਧ ਦੀ ਬਾਲਟੀ ਰੱਖਦਿਆਂ ਕਿਹਾ। "ਆਹ ਪਾਲੀ ਨੂੰ ਭੇਜ ਦਿਓ, ਮੈਂ ਆਪੇ ਛੱਡ ਜੂੰ ਘਰੇ।" ਪਾਲੀ ਦੀ ਮਾਂ ਨੂੰ ਚਾਨਣ ਚੰਗਾ ਬੰਦਾ ਲੱਗਿਆ। ਉਹਨੇ ਪਾਲੀ ਨੂੰ ਚਾਨਣ ਦੇ ਨਾਲ ਭੇਜ ਦਿੱਤਾ। ਪਾਲੀ ਨੇ ਹੱਥ ਵਿੱਚ ਦਾਤੀ ਫੜੀ ਤੇ ਚਾਨਣ ਨੇ ਕਿਹਾ, "ਭਰੀ ਬੰਨ੍ਹੀ ਪਈ ਆ, ਤੂੰ ਐਂ ਹੀ ਚੱਲ ਮੇਰੇ ਨਾਲ।" ਪਾਲੀ ਚਾਨਣ ਦੇ ਪਿੱਛੇ-ਪਿੱਛੇ ਤੁਰਨ ਲੱਗੀ। ਦੋਹੇਂ ਖੇਤ ਪਹੁੰਚੇ ਤਾਂ ਚਾਨਣ ਨੇ ਆਸਾ-ਪਾਸਾ ਵੇਖ ਕੇ ਪਾਲੀ ਨੂੰ ਕੋਠੇ ਅੰਦਰ ਜਾਣ ਲਈ ਕਿਹਾ, ਫਿਰ ਆਸਾ-ਪਾਸਾ ਵੇਖ ਕੇ ਆਪ ਅੰਦਰ ਚਲਿਆ ਗਿਆ। "ਹਾਏ, ਮੇਰੇ ਬਸਿੰਦ ਦਾ ਮੀਟ ਲਿਆ ਕੇ ਰੱਖਿਆ ਤੂੰ ਮੈਨੂੰ ਲੱਗਦਾ।" "ਤੇ ਹੋਰ ਪਾਲੀਏ, ਜਿੱਦਣ ਦਾ ਤੈਨੂੰ ਵਿਆਹ 'ਤੇ ਪੈਲਾਂ ਪਾਉਂਦੀ ਨੂੰ ਵੇਖਿਆ, ਓਦੇਂ ਦਾ ਤਾਂ ਮੇਰਾ ਕਿਤੇ ਦਿਲ ਨਹੀਂ ਖੜ੍ਹਦਾ।" ਚਾਨਣ ਨੇ ਪਾਲੀ ਦੇ ਗੋਰੇ-ਗੋਰੇ ਹੱਥ ਚੁੰਮ ਲਏ। "ਦਾਰੂ ਪੀਏਂਗੀ ਥੋੜ੍ਹੀ ਜਿਹੀ?" "ਓ, ਮੈਂ ਨਹੀਂ ਪੀਣੀ, ਅੱਜ ਆਪਾਂ ਗਲਤ-ਮਲਤ ਨਹੀਂ ਕਰਨਾ ਕੁਝ।" "ਕਿਉਂ, ਕੀ ਹੋ ਗਿਆ ਮੇਰੀ ਸਰਕਾਰ ਨੂੰ ਅੱਜ?" "ਮੇਰਾ ਸਿਰ ਵੀ ਦੁਖਦਾ ਤੇ ਢਿੱਡ ਵੀ, ਹੁਣ ਤੂੰ ਆਪੇ ਸਮਝ ਜਾ।" ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਫੇਰ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਚੈਨਲ ਦੇ ਨਾਲ ਜੁੜੇ ਰਹਿਣਾ। ਧੰਨਵਾਦ ਜੀ।